ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੁੰਮ ਜਿੱਪ ਲਗਾਉਣੀ ਦੱਸਾਂਗੇ। ਤੇ ਆਪਾਂ ਜਿਹੜੀ ਜਿੱਪ ਸੀ, ਆਪਾਂ ਛੋਟੇ ਸਾਈਜ਼ ਦੇ ਵਿੱਚ ਜਿੱਪ ਲੈ ਲਈ ਹੋਈ ਆ। ਤੇ ਆਪਾਂ ਜਿਹੜੀ ਕੱਪੜਾ ਲਿਆ ਹੋਇਆ ਸੀ, ਆਪਾਂ ਇਹਦੀ ਜਿਹੜੀ ਬਾਹਰਲੀ ਸਾਈਡ ਕੱਪੜਾ ਲਿਆ ਹੋਇਆ ਵਾ, ਉਹਦਾ ਆਪਾਂ ਜਿੰਨੀ ਜਿੱਪ ਲਗਾਉਣੀ ਉਹਦੀ ਸਾਈਡ ਬਾਹਰਲੀ ਸਾਈਡ ਮਾਰਜਨ ਛੱਡਿਆ ਹੋਇਆ, ਆਪਾਂ ਡੇਢ ਇੰਚ ਦਾ ਉੱਪਰਲੀ ਸਾਈਡ ਛੱਡਿਆ ਹੋਇਆ ਸੀ। ਤੇ ਇਹਦੀ ਆਪਾਂ ਲੰਬਾਈ ਲਈ ਹੋਈ ਆ ਸਾਢੇ ਪੰਦਰਾਂ ਇੰਚ। ਤੁਸੀਂ ਆਪਦੇ ਅਕੋਰਡਿੰਗ ਜਿਹੜੀ ਲੰਬਾਈ ਉਹ ਲੈ ਸਕਦੇ ਹੋ। ਤੁਸੀਂ ਜੇ ਕਮੀਜ਼ ਤੇ ਲਗਾਉਣੀ ਆ, ਤੁਸੀਂ ਉਹਦੇ ਅਕੋਰਡਿੰਗ ਲੰਬਾਈ ਲੈ ਸਕਦੇ ਹੋ, ਜੇ Shameez ਤੇ ਲਗਾਉਣੀ ਤੁਸੀਂ ਉਹਦੇ ਅਕੋਰਡਿੰਗ ਲੰਬਾਈ ਲੈ ਸਕਦੇ ਹੋ। ਤੇ ਜਿਹੜਾ ਆਪਾਂ ਮਾਰਜਨ ਛੱਡਿਆ ਹੋਇਆ ਬਾਹਰਲੀ ਸਾਈਡ ਤੇ, ਆਪਾਂ ਡੇਢ ਡੇਢ ਇੰਚ ਦਾ ਛੱਡਿਆ ਹੋਇਆ ਵਾ। ਤੇ ਆਪਾਂ ਜਿਹੜੀ ਜਿੱਪ ਦੀ ਆਪਾਂ ਲੰਬਾਈ ਰੱਖਣੀ ਆ, ਉਹ ਆਪਾਂ ਸਾਢੇ ਛੇ ਇੰਚ ਦੀ ਰੱਖੀ ਹੋਈ ਆ। ਤੇ ਜਿਹੜੀ ਲੰਬਾਈ ਆ ਬੇਸਿਕਲੀ ਸਾਢੇ ਛੇ ਹੀ ਰੱਖੀ ਜਾਂਦੀ ਆ। ਤੇ ਆਪਾਂ ਜਿਹੜੇ ਨੀਚੇ ਨਿਸ਼ਾਨ ਲਗਾਏ ਸੀ, ਆਪਾਂ ਇੱਕ ਉੱਪਰ ਫੈਬਰਿਕ ਵੇਸਟ ਲੈ ਲਿਆ ਹੋਇਆ ਵਾ, ਇਹਦੇ ਨਾਲ ਆਪਾਂ ਜਿਹੜਾ ਇਹ ਅੰਦਰਲੀ ਸਾਈਡ ਗੁੰਮ ਕਰਨਾ ਹੈ ਫੈਬਰਿਕ। ਤੇ ਇਹਦੇ ਉੱਪਰ ਆਪਾਂ ਨਿਸ਼ਾਨ ਲਗਾ ਲਾਂਗੇ, ਸੇਮ ਆਪਾਂ ਨਿਸ਼ਾਨ ਉੱਪਰਲੀ ਸਾਈਡ ਤੇ ਲਗਾ ਲਾਂਗੇ। ਬਾਹਰਲੀ ਸਾਈਡ ਤੇ ਆਪਾਂ ਡੇਢ ਡੇਢ ਇੰਚ ਦਾ ਮਾਰਜਨ ਛੱਡ ਕੇ ਤੇ ਫਿਰ ਆਪਾਂ ਜਿਹੜਾ ਵਾ ਇਹਦੀ ਲੰਬਾਈ ਰੱਖਣੀ ਆ ਛੇ ਇੰਚ, ਸਾਢੇ ਛੇ ਇੰਚ ਰੱਖਣੀ ਆ। ਇਸ ਤਰੀਕੇ ਨਾਲ ਆਪਾਂ ਉੱਪਰਲੀ ਸਾਈਡ ਤੇ ਵੀ ਨਿਸ਼ਾਨ ਲਗਾ ਲਏ ਹੋਏ ਸੀ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਵਾ ਇਹਦੀ ਨਿਸ਼ਾਨ ਲਗਾਵਾਂਗੇ, ਪੈਨ ਦੇ ਨਾਲ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਇਹ ਆਪਣੇ ਜਿਹੜੇ ਨੀਚੇ ਆਪਾਂ ਨਿਸ਼ਾਨ ਲਗਾਇਆ ਹੋਇਆ ਸੈਂਟਰ ਦੇ ਵਿੱਚ, ਇਹਦੇ ਵਿੱਚ ਆਪਣਾ ਸੈਂਟਰ ਵਾਲੀ ਸਿਲਾਈ ਲਗਾਉਣੀ ਆ। ਤੇ ਇਸ ਤੋਂ ਬਾਅਦ ਆਪਾਂ ਬਾਹਰਲੀ ਸਾਈਡ ਤੇ ਦੋ ਦੋ ਸੂਤ ਦੇ ਆਪਾਂ ਜਿਹੜੇ ਨਿਸ਼ਾਨ ਨੇ ਉਹ ਲਗਾ ਲੈਣੇ ਆ। ਬਿਲਕੁਲ ਆਪਾਂ ਦੋ ਦੋ ਪੁਆਇੰਟ ਦੇ ਹੀ ਨਿਸ਼ਾਨ ਲਗਾਉਣੇ ਆ, ਜ਼ਿਆਦਾ ਡੂੰਘੇ ਨਿਸ਼ਾਨ ਆਪਾਂ ਨਹੀਂ ਲਗਾਉਣੇ। ਜੇ ਆਪਾਂ ਡੂੰਘੇ ਲਗਾ ਦਾਂਗੇ ਤੇ ਆਪਣੀ ਜੇਬ ਜੇਬ ਉਹ ਸੈੱਟ ਨਹੀਂ ਬੈਠਣੀ। ਤੇ ਇਸ ਕਰਕੇ ਆਪਾਂ ਦੋ ਦੋ ਸੂਤ ਦੇ ਨਿਸ਼ਾਨ ਲਗਾ ਲਏ ਹੋਏ ਸੀ। ਇਸ ਤੇ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਲਏ ਹੋਏ ਸੀ। ਤੇ ਬਾਹਰਲੀ ਸਾਈਡ ਤੇ ਵੀ ਆਪਾਂ ਸੈਂਟਰ ਦੇ ਵਿੱਚੋਂ ਹੀ ਤੇ ਬਾਹਰਲੀ ਸਾਈਡ ਤੇ ਕੋਰਨਰ ਬਣਾ ਦਿੱਤੀ ਆ ਪੈਨ ਦੇ ਨਾਲ। ਤੇ ਆਪਾਂ ਜਿਹੜੀ ਸਿਲਾਈ ਸੀ ਬਿਲਕੁਲ ਇਹਦੇ ਉੱਪਰ ਉੱਪਰ ਲਗਾ ਲਈ ਹੋਈ ਸੀ। ਤੇ ਜਿਹੜੇ ਆਪਾਂ ਬਾਹਰਲੀ ਸਾਈਡ ਤਰੀਕੇ ਤਿਰਛੇ ਕੋਣ ਬਣਾਏ ਸੀ, ਇਹਦੇ ਉੱਪਰ ਆਪਾਂ ਸਿਲਾਈ ਲਗਾ ਲਈ ਹੋਈ ਸੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ। ਕਟਿੰਗ ਬਿਲਕੁਲ ਆਪਾਂ ਜਿਹੜੇ ਸੈਂਟਰ ਵਿੱਚ ਸਿਲਾਈ ਲਗਾਈ ਸੀ, ਸੈਂਟਰ ਦੇ ਵਿੱਚੋਂ ਹੀ ਆਪਾਂ ਕਟਿੰਗ ਕਰਨੀ ਹੈ, ਬਾਹਰਲੀ ਸਾਈਡ ਤੋਂ ਬਿਲਕੁਲ ਵੀ ਕਟਿੰਗ ਨਹੀਂ ਕਰਨੀ ਆਪਾਂ। ਤੇ ਸੈਂਟਰ ਦੇ ਵਿੱਚੋਂ ਆਪਾਂ ਕਟਿੰਗ ਕਰਕੇ ਤੇ ਇਹਨੂੰ ਆਪਾਂ ਸੈੱਟ ਕਰ ਲਿਆ ਸੀ ਕੱਪੜੇ ਨੂੰ। ਤੇ ਆਪਾਂ ਅੰਦਰਲੀ ਆਪਾਂ ਉੱਪਰਲੀ ਸਾਈਡ ਤੇ ਕੱਪੜੇ ਰੱਖ ਕੇ ਅਟੈਚ ਕੀਤਾ ਸੀ, ਬਾਅਦ ਵਿੱਚ ਆਪਾਂ ਉਹਨੂੰ ਅੰਦਰਲੀ ਸਾਈਡ ਤੇ ਟਰਨ ਕਰ ਦਿੱਤਾ ਸੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਜਿੱਪ ਲਗਾਵਾਂਗੇ। ਤੇ ਆਪਾਂ ਜਿਹੜੀ ਉੱਪਰਲੀ ਸਾਈਡ ਤੇ ਜਿੱਪ ਰੱਖ ਕੇ ਲਗਾਉਣੀ ਆ, ਆਪਾਂ ਜਿਹੜੀ ਇਹਦੀ ਸਿੱਧੀ ਸਾਈਡ ਜਿੱਪ ਦੀ ਨੂੰ ਆਪਾਂ ਓਪਨ ਕਰ ਲਾਂਗੇ। ਤੇ ਇਹਦੀ ਆਪਾਂ ਸਿਲਾਈ ਇਸ ਤਰੀਕੇ ਨਾਲ ਲਗਾਉਣੀ ਹੈ। ਜਿਹੜੀ ਆਪਣੀ ਉੱਪਰਲੀ ਸਾਈਡ ਤੇ ਇਹਦੀ ਪਿੰਨ ਸੀ, ਲੌਕ ਵਾਲੀ ਪਿੰਨ ਸੀ, ਇਹਨੂੰ ਥੋੜਾ ਆਪਾਂ ਉੱਪਰ ਕਰ ਲੈਣਾ, ਕਿਉਂਕਿ ਇਹਦੇ ਉੱਪਰ ਆਪਣੀ ਮਸ਼ੀਨ ਨਹੀਂ ਚੱਲਣੀ। ਤੇ ਇਹਨੂੰ ਆਪਾਂ ਥੋੜਾ ਜਿਹਾ ਉੱਪਰ ਕਰ ਲਿਆ ਹੋਇਆ ਸੀ। ਹੁਣ ਆਪਾਂ ਇਹਦੀ ਸਿਲਾਈ ਲਗਾਉਣੀ ਹੈ। ਬਿਲਕੁਲ ਸਿਲਾਈ ਆਪਾਂ ਜਿਹੜੀ ਇਹਦੇ ਉੱਪਰ ਕੋਰਨਰ ਤੇ ਸਿਲਾਈ ਨਹੀਂ ਲਗਾਉਣੀ, ਆਪਾਂ ਬਾਰ-ਬਾਰ ਸਿਲਾਈ ਲਗਾਉਣੀ ਆ। ਅੱਧਾ ਅੱਧਾ ਇੰਚ ਦਾ ਆਪਾਂ ਦਬਾਅ ਛੱਡਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਇਸ ਤਰੀਕੇ ਨਾਲ ਤੁਸੀਂ ਸਿਲਾਈ ਲਗਾਉਣੀ ਆ। ਤੇ ਜਿਹੜੀ ਆਪਣੀ ਜੇਪ ਆ, ਜੇਪ ਆਪਣੀ ਬਿਲਕੁਲ ਹੀ ਥੋੜ੍ਹੀ ਥੋੜ੍ਹੀ ਦਿਖੇਗੀ, ਆਪਣੀ ਜ਼ਿਆਦਾ ਜਿੱਪ ਨਹੀਂ ਦਿਖਣੀ ਆਪਣੀ। ਤੇ ਆਪਾਂ ਸਿਲਾਈ ਜਿਹੜੀ ਬਾਰ-ਬਾਰ ਹੀ ਲਗਾਉਣੀ ਆ, ਅੱਧੇ ਅੱਧੇ ਇੰਚ ਦਾ ਗੈਪ ਛੱਡਦੇ ਹੋਏ ਤੇ ਫਿਰ ਆਪਾਂ ਜਿਹੜੀ ਸਿਲਾਈ ਆ ਉਹ ਲਗਾਉਣੀ ਆ। ਤੇ ਇਹਦੇ ਨਾਲ ਜਿੱਪ ਲਗਾਉਣ ਦੇ ਨਾਲ ਇਹ ਹੁੰਦਾ ਵਾ ਕਿ ਆਪਾਂ ਨੂੰ ਜਿੱਪ ਲਗਾਉਣ ਵੇਲੇ ਆਪਣਾ ਜਿਹੜੇ ਆ ਇਹ ਕੋਈ ਵੀ ਵਲ ਵਗੈਰਾ ਨਹੀਂ ਪੈਂਦਾ, ਤੇ ਨਾਲ ਆਪਣੀ ਜਿਹੜੀ ਜਿੱਪ ਆ ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ। ਨਾਲ ਇਹ ਆਪਣੀ ਜਿਹੜੀ ਆਪਾਂ ਜਿਸ ਤਰ੍ਹਾਂ ਨਾਰਮਲ ਜਿੱਪ ਲਗਾਉਂਦੇ ਹਾਂ ਗੁੰਮ ਕਰਕੇ, ਤੇ ਉਹਦੇ ਉੱਪਰ ਆਪਣੀ ਜਿਹੜੀ ਹੁੰਦੀ ਆ ਆਪਣੀ ਜਿੱਪ ਦੇ ਵਿੱਚ ਆਪਣੀ ਜਿਹੜੀ ਆ ਸਿਲਾਈ ਲੱਗ ਜਾਂਦੀ ਹੈ, ਜਿੱਪ ਆਪਣੀ ਖਰਾਬ ਹੋ ਜਾਂਦੀ ਹੈ, ਤੇ ਇਸ ਤਰੀਕੇ ਨਾਲ ਆਪਣੀ ਜਿੱਪ ਵੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਆਪਾਂ ਦੂਸਰੀ ਸਾਈਡ ਤੇ ਸਿਲਾਈ ਲਗਾਵਾਂਗੇ ਤੇ ਆਪਾਂ ਜਿੱਪ ਨੂੰ ਬੰਦ ਕਰ ਲਿਆ ਹੋਇਆ ਸੀ, ਕਿਉਂਕਿ ਹੁਣ ਆਪਾਂ ਇਹਦੇ ਬੰਦ ਕਰਕੇ ਹੀ ਸਿਲਾਈ ਲੱਗਣੀ ਹੈ। ਇਹਦਾ ਵੀ ਆਪਾਂ ਗੈਪ ਜਿਹੜਾ ਵਾ ਅੱਧੇ ਅੱਧੇ ਇੰਚ ਦਾ ਰੱਖਣਾ ਹੈ ਤੇ ਫਿਰ ਆਪਾਂ ਜਿਹੜੀ ਸਿਲਾਈ ਉਹ ਲਗਾਉਣੀ ਆ। ਤੇ ਨਾਲ ਦੀ ਨਾਲ ਆਪਾਂ ਕੱਪੜੇ ਨੂੰ ਸੈੱਟ ਕਰੀ ਜਾਣਾ। ਤੇ ਇੱਥੋਂ ਆਪਾਂ ਲਾਸਟ ਤੋਂ ਆ ਕੇ ਆਪਾਂ ਜਿੱਪ ਫੇਰ ਖੋਲ੍ਹ ਲੈਣੀ, ਕਿਉਂਕਿ ਆਪਣੀ ਜਿਹੜੀ ਸਿਲਾਈ ਹੈ ਇੱਥੋਂ ਆਪਾਂ ਉੱਪਰੋਂ ਲੌਕ ਕਰਨੀ ਹੈ ਪੂਰੀ, ਤੇ ਫਿਰ ਆਪਾਂ ਜਿਹੜੀ ਸਿਲਾਈ ਨੂੰ ਪੂਰਾ ਕੰਪਲੀਟ ਕਰਨਾ ਵਾ। ਤੇ ਇੱਥੇ ਆ ਕੇ ਆਪਾਂ ਜਿੱਪ ਨੂੰ ਅੰਦਰਲੀ ਸਾਈਡ ਤੇ ਆਪਾਂ ਇਹਨੂੰ ਅੰਦਰਲੀ ਸਾਈਡ ਤੇ ਖੋਲ੍ਹ ਦੇਣਾ ਜਿੱਪ ਨੂੰ, ਤੇ ਫਿਰ ਆਪਾਂ ਜਿਹੜੀ ਸਿਲਾਈ ਨੂੰ ਕੰਪਲੀਟ ਕਰ ਲੈਣਾ ਹੈ। ਤੇ ਇੱਥੋਂ ਆਪਣੀ ਜਿਹੜੀ ਸਿਲਾਈ ਲੱਗਦੀ ਹੈ, ਇੱਥੋਂ ਆਪਾਂ ਧਿਆਨ ਨਾਲ ਸਿਲਾਈ ਲਗਾਉਣੀ ਪੈਂਦੀ ਹੈ, ਕਿਉਂਕਿ ਇੱਥੋਂ ਆਪਣਾ ਜਿਹੜਾ ਕੱਪੜਾ ਹੁੰਦਾ ਏ ਇੱਥੋਂ ਆਪਣਾ ਓਪਨ ਹੋ ਜਾਂਦਾ ਤੇ ਆਪਾਂ ਜਿਹੜੀ ਸਿਲਾਈ ਲਗਾਉਣ ਵੇਲੇ ਆਪਾਂ ਨੂੰ ਪ੍ਰੋਬਲਮ ਜਿਹੀ ਆਉਂਦੀ ਆ। ਤੇ ਆਪਾਂ ਆਰਾਮ ਦੇ ਨਾਲ ਜਿਹੜੀ ਸਿਲਾਈ ਲਗਾਉਣੀ ਆ, ਕੱਪੜੇ ਨੂੰ ਆਪਾਂ ਬਿਲਕੁਲ ਵੀ ਖਿੱਚਣਾ ਵਗੈਰਾ ਨਹੀਂ ਆ। ਇੱਥੋਂ ਆਪਾਂ ਆਰਾਮ ਦੇ ਨਾਲ ਸਿਲਾਈ ਲਗਾਉਣੀ, ਕਿਉਂਕਿ ਜਿੱਪ ਆਪਣੀ ਜਿਹੜੀ ਓਪਨ ਹੋ ਜਾਂਦੀ ਹੈ ਤੇ ਇਹਨੂੰ ਆਪਾਂ ਆਰਾਮ ਦੇ ਨਾਲ ਹੀ ਸਿਲਾਈ ਲਗਾਉਣੀ ਆ, ਕਿਉਂਕਿ ਆਪਣੀ ਜਿੱਪ ਦੇ ਉੱਪਰ ਜਿਹੜੀ ਮਸ਼ੀਨ ਹੈ ਉਹ ਚੱਲਦੀ ਹੈ ਤੇ ਆਪਣੀ ਜਿਹੜੀ ਮਸ਼ੀਨ ਹੁੰਦੀ ਆ ਉਹ ਆਪਣੇ ਦੰਦਿਆਂ ਦੇ ਉੱਪਰ ਵੱਜਦੀ ਜਾ ਕੇ ਤੇ ਉਹਦੇ ਨਾਲ ਆਪਣੀ ਜਿਹੜੀ ਥੋੜ੍ਹੀ ਟਾਂਕਾ ਲਗਾਉਣ ਵੇਲੇ ਆਪਾਂ ਨੂੰ ਪ੍ਰੋਬਲਮ ਆਉਂਦੀ ਆ। ਤੇ ਆਪਾਂ ਜਿਹੜਾ ਟਾਂਕੇ ਨੂੰ ਆਰਾਮ ਦੇ ਨਾਲ ਲਗਾ ਲੈਣਾ। ਆਪਣੀ ਜਿਹੜੀ ਸਿਲਾਈ ਆ ਪੂਰੀ ਆਪਾਂ ਇਸ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਤੇ ਇੱਥੋਂ ਆਪਾਂ ਇਹਨੂੰ ਡਬਲ ਲੌਕ ਕਰ ਦੇਣਾ ਕਿ ਆਪਣੀ ਜਿਹੜੀ ਜਿੱਪ ਹੈ ਇੱਥੋਂ ਆਪਣਾ ਜਿੱਪ ਦੀ ਐਂਡਿੰਗ ਹੁੰਦੀ ਹੈ, ਇੱਥੋਂ ਆਪਾਂ ਇਹਨੂੰ ਡਬਲ ਕਰ ਲੈਣਾ ਹੈ। ਤੇ ਇੱਥੋਂ ਆਪਾਂ ਸਿਲਾਈ ਨੂੰ ਡਬਲ ਕਰ ਲਿਆ ਹੋਇਆ ਸੀ ਤੇ ਹੁਣ ਆਪਣੇ ਜਿਹੜੇ ਜਿੱਪ ਆ ਪੂਰੀ ਆਪਣੀ ਫਿਨਿਸ਼ਿੰਗ ਦੇ ਨਾਲ ਲੱਗ ਗਈ ਹੋਈ। ਤੁਸੀਂ ਇਸ ਤਰੀਕੇ ਨਾਲ ਜਿਹੜੀ ਜਿੱਪ ਆ ਉਹ ਲਗਾ ਸਕਦੇ ਹੋ। ਤੁਹਾਨੂੰ ਮੈਂ ਬਹੁਤ ਹੀ ਸੌਖਾ ਤਰੀਕਾ ਦੱਸਿਆ ਹੋਇਆ ਜਿੱਪ ਲਗਾਉਣ ਦਾ, ਤੁਸੀਂ ਇਸ ਤਰੀਕੇ ਨਾਲ ਜਿਹੜੀ ਜਿੱਪ ਆ ਉਹ ਲਗਾ ਸਕਦੇ ਹੋ। ਜੇ ਤੁਹਾਨੂੰ ਸਾਡਾ ਇਹ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।